ਆਓ ਜੀ, ਜੀ ਆਇਆਂ ਨੂੰ। ਕੌਣ ਸਾ ਪ੍ਰਾਣੀ ਆ ਰਿਹਾ ਹੈ? ਅੱਛਾ, ਅਵਤਾਰ ਹੈ। ਇਹ ਹੈ ਕਿਹੜੇ ਕੰਮ ਤੇ ਜਿਹੜਾ ਅੱਜ ਬੁਲਟ ਚੱਕੀ ਫਿਰਦਾ? ਦੂਰ ਨਹੀਂ ਹੋਣਾ। ਉਹ ਨਹੀਂ ਨਹੀਂ, ਇਹ ਪਿੰਡ ਬੁੱਟਰ ਵਾਲੇ ਕੰਮ ਤੇ ਆ। ਇਹ ਉਸ ਕੰਮ ਤੇ ਆ ਜਿਹੜਾ ਬਹੁਤ ਸੋਹਣੇ ਬੇਸ ਦੇ ਵਿੱਚ ਇੱਕ ਚੰਗੀ ਕੁਆਲਿਟੀ ਕਾਮਧੇਨੂ ਦੇ ਵਿੱਚ ਪਿੰਡ ਬੁੱਟਰ ਚੰਗਾ ਇੰਗਲੈਂਡ 'ਚ ਬੈਠੇ ਮਾਲਕਾਂ ਦਾ ਮਕਾਨ ਬਣਾਈ ਜਾਂਦਾ। ਕੰਮ ਦੀਆਂ ਕੁਆਲਿਟੀਆਂ ਹਮੇਸ਼ਾ ਮਾਲਕ ਦੇ ਹੱਥ ਹੁੰਦੀਆਂ, ਕੰਮ ਦੀ ਸਫਾਈ ਠੇਕੇਦਾਰ ਦੇ ਹੱਥ ਹੁੰਦੀ ਆ। ਸਫਾਈ ਤਾਂ ਵਧੀਆ ਹੋਊਗੀ ਜੇ ਠੇਕੇਦਾਰ ਟਾਈਮ ਟੂ ਟਾਈਮ ਲੇਬਰ ਨੂੰ ਪੈਸੇ ਦਿੰਦਾ ਰਹੂਗਾ। ਚੰਗੇ ਕੰਮ ਵਾਸਤੇ ਤੁਸੀਂ ਫੋਲੋ ਵੀ ਕਰੋ, ਸ਼ੇਅਰ ਵੀ ਕਰੋ ਤੇ ਕਮੈਂਟ ਤਾਂ ਤੁਸੀਂ ਕਰ ਹੀ ਦੇਣਾ ਹੁੰਦਾ ਵੀ ਅਵਤਾਰ ਸਿਆਂ, ਕੰਮ ਤੇਰਾ ਠੀਕ ਆ ਝੋਟਿਆ, ਖਿੱਚ ਕੇ ਰੱਖ। ਬਾਹਲਾ ਤਾਂ ਤੁਸੀਂ ਕਮੈਂਟ ਕਰਦੇ ਆ। ਲਓ ਜੀ, ਚਲੋ ਹਾਸੇ ਖਾਡੇ ਤੇ ਗੱਲਾਂ ਵੱਖਰੀਆਂ ਰਹਿ ਗਈਆਂ। ਆਪਣਾ ਕੰਮ ਆ ਨਾ ਜਿਹੜਾ, ਲਮਸਮ ਦੋ ਅੰਦਰੋਂ ਕਮਰੇ ਹੋ ਗਏ ਆ, ਰਸੋਈ ਹੋ ਗਿਆ। ਵੀਡੀਓ ਹੈਗੀ ਇੱਕ ਦਿਨ ਦੋ ਦਿਨ ਪੁਰਾਣੀ, ਅੰਦਰੋਂ ਲਮਸਮ ਕੰਪਲੀਟ ਆ, ਬਾਹਰਲਾ।